ਚੁੱਪ ਆ ਜਿਹੜੀ ਉਹ ਪ੍ਰੀ ਗਿਵਨ ਨਹੀਂ ਹੁੰਦੀ ਚੁੱਪ, ਕਿ ਚੁੱਪ ਹੈ ਤੇ ਉਹਦੇ ਵਿੱਚ ਅਸੀਂ ਸ਼ੋਰ ਪਾ ਰਹੇ ਹਾਂ, ਜਾਂ ਚੁੱਪ ਆ ਜਿਹਦੇ ਵਿੱਚ ਅਸੀਂ ਸ਼ਬਦ ਉਚਾਰ ਰਹੇ ਹਾਂ, ਚੁੱਪ ਆ ਜਿਹਦੇ ਵਿੱਚ ਅਸੀਂ ਕੋਈ ਵੀ ਲਿੰਗੁਇਸਟਿਕ ਜਾਂ ਕੋਈ ਵੀ ਕਮਿਊਨੀਕੇਟਿਵ ਐਕਟੀਵਿਟੀ ਕਰ ਰਹੇ ਹਾਂ। ਚੁੱਪ ਵੀ ਉਸੇ ਤਰ੍ਹਾਂ ਕੰਸਟਰਕਟ ਹੁੰਦੀ ਹੈ ਜਿਵੇਂ ਲੈਂਗੁਏਜ ਦੇ ਕੰਸਟਰਕਟ ਹੁੰਦੀ ਹੈ। ਸੋ ਇਹ ਕੰਸਟਰਕਸ਼ਨ ਕਿਸ ਕਿਸਮ ਦੀ ਆ, ਹਾਇਕੂ ਇਸ ਚੁੱਪ ਨੂੰ ਕਿਵੇਂ ਕੰਸਟਰਕਟ ਕਰਦਾ, ਇਸ ਚੁੱਪ ਦੀ ਕੀ ਸੋਸ਼ਲ ਕਲਚਰਲ ਰੈਲੇਵੈਂਸ ਆ, ਇਹ ਬਹੁਤ ਹੀ ਉਹਨਾਂ ਨੇ ਮਹੱਤਵਪੂਰਨ ਸਵਾਲ ਉਠਾਇਆ। ਪਰ ਜਿਵੇਂ ਪਰਮਿੰਦਰ ਸੋਢੀ ਉਹਨਾਂ ਨੂੰ ਬੇਨਤੀ ਕੀਤੀ ਸੀ, ਉਹ ਆ ਗਏ ਨੇ।
ਹਾਂਜੀ, ਹਾਂ, ਨਹੀਂ ਮੈਂ ਕੋਈ ਗੱਲ ਨਹੀਂ, ਕੋਸ਼ਿਸ਼ ਕਰਦਾ ਮੈਂ ਬਣਾਉਣਾ ਨੂੰ ਗੱਲ ਕਰਨ ਦੀ। ਤੇ ਉਹ ਹੋਇਆ ਇਹ ਕਿ ਇੱਕ ਵਾਰੀ ਮੇਰਾ ਉੱਥੇ ਕਾਰੋਬਾਰ ਹੈ ਜੀ ਜਾਪਾਨ 'ਚ, ਕੁੜੀਆਂ ਦੀਆਂ ਜਿਹੜੀਆਂ ਡਰੈਸਿਸ ਹੈ ਇਹਦਾ, ਅਤੇ ਉੱਥੇ ਸਾਡੀ ਕੁੜੀਆਂ ਨੇ ਕਿਤੇ ਪੰਜਾਬੀ ਸੂਟ ਦੇਖ ਲਿਆ, ਕਿਤੇ ਪਾਇਆ ਟੈਲੀਵਿਜ਼ਨ 'ਤੇ, ਕੋਈ ਹਿੰਦੀ ਫਿਲਮ ਆਈ ਹੋਣੀ ਹੈ, ਅਤੇ ਉਹ ਕਹਿੰਦੇ ਜੀ ਆਹ ਜਿਹੜੀ ਡਰੈਸ ਹੈ ਨਾ ਇਹ ਅਸੀਂ ਵੇਚਾਂਗੇ ਇੱਥੇ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਐਤਕੀ ਜਾਊਂਗਾ, ਆਰਡਰ ਦੇ ਆਊਂਗਾ। ਮੈਂ ਦਿੱਲੀ ਆਇਆ ਜੀ, ਮੈਂ ਆਪਣਾ 100-200 ਸੂਟ ਸੋਹਣਾ ਜਿਹੜਾ ਮੈਨੂੰ ਕਲਰ ਚੰਗਾ ਲੱਗਾ, ਮੈਂ ਆਰਡਰ ਦੇ ਕੇ ਵਾਪਸ ਮੁੜ ਗਿਆ। ਅਤੇ ਉਹ ਸ਼ਿਪਮੈਂਟ ਨਾਲ ਉੱਥੇ ਆ ਗਿਆ, ਕੁੜੀਆਂ ਵੇਚਣ ਲੱਗ ਗਈਆਂ ਉਹ, ਅਤੇ ਉਹ ਵਿਕੇ ਕੋਈ ਨਾ। ਉਹ ਸੂਟ ਬੜੇ ਸੋਹਣੇ, ਮੈਨੂੰ ਬੜੇ ਸੋਹਣੇ ਲੱਗਣ ਉਹ, ਲੇਕਿਨ ਵਿਕੇ ਕੋਈ ਨਾ ਉਹ। ਉਹਦੀ ਵਜ੍ਹਾ ਕੀ ਨਿਕਲੀ ਉਹਦੀ ਕਿ ਜੀ ਉਹ ਕਹਿੰਦੇ ਵੀ ਕੋਈ ਵੀ ਜਿਹੜਾ ਪੰਜਾਬੀ ਸੂਟ ਹੈ ਸਾਡੇ ਸਿਰ 'ਚ ਨਹੀਂ ਵੜ ਰਿਹਾ ਹੈ। ਜਿਹੜਾ ਇੱਕ ਵੀ ਪੰਜਾਬੀ ਸੂਟ ਸੀ, ਗੱਲ ਸਮਝਣ ਵਾਲੀ ਨਹੀਂ ਹੈ। ਮੈਂ ਉਹਨੂੰ ਬੰਦੇ ਨੂੰ ਫੋਨ ਕੀਤਾ, ਮੈਂ ਕਿਹਾ ਇਹਦੇ ਸਿਰ 'ਚ ਕਿਉਂ ਨਹੀਂ ਜਾ ਰਿਹਾ ਹੈ ਕੋਈ? ਉਹ ਕਹਿੰਦੇ ਹੋ ਹੀ ਨਹੀਂ ਸਕਦਾ ਜੀ, ਅਸੀਂ ਸਾਰੇ ਹਿੰਦੁਸਤਾਨ 'ਚ ਵੇਚ ਰਹੇ ਹਾਂ, ਇੰਗਲੈਂਡ ਵੇਚ ਰਹੇ ਹਾਂ, ਅਮਰੀਕਾ ਵੇਚ ਰਹੇ ਹਾਂ, ਬੜਾ ਵਧੀਆ ਸਭ ਦੇ ਸਿਰਾਂ 'ਚ ਜਾਂਦਾ, ਤੁਹਾਡੇ ਸਿਰਾਂ 'ਚ ਕਿਉਂ ਨਹੀਂ ਜਾ ਰਿਹਾ? ਮੈਂ ਕਿਹਾ ਨਹੀਂ ਜਾ ਰਿਹਾ ਜੀ। ਉਹ ਬਹਿਸ ਹੋਈ ਉਹਦੇ ਨਾਲ, ਮੈਂ ਕਿਹਾ ਚਲੋ ਅਗਲੀ ਵਾਰੀ ਆਊਂ ਮੈਂ ਫਿਰ ਗੱਲ ਕਰਾਂਗਾ। ਮੈਂ ਉਹ ਕੁੜੀਆਂ ਅਗਲੀ ਵਾਰੀ ਸੇਲਸਮੈਨ ਹੈ ਜਿਹੜੀਆਂ ਸੇਲ ਕਰਦੀਆਂ, ਉਹਦੇ ਨਾਲ ਲਿਆ, ਮੈਂ ਦਿੱਲੀ ਆ ਗਿਆ ਜੀ। ਅਤੇ ਉੱਥੇ ਬਿਠਾਇਆ, ਸੂਟ ਦਿਖਾਏ। ਉਹ ਕਹਿੰਦੇ ਜੀ ਹੁਣ ਦਿਖਾਓ ਕਿਹਦੇ ਸਿਰ 'ਚ ਨਹੀਂ ਜਾਂਦਾ। ਮੈਂ ਕਿਹਾ ਜੀ ਇਹ ਕੁੜੀਆਂ ਬੈਠੀਆਂ ਇਹਨਾਂ ਦੇ ਸਿਰ 'ਚ ਨਹੀਂ ਜਾਂਦਾ ਜੀ। ਉਹ ਕਹਿੰਦਾ ਕਾਕਾ ਇੰਚੀ ਟੇਪ ਲਿਆ ਚੱਕ ਕੇ। ਉਹਨੇ ਸਿਰ ਮਿਣਿਆ ਅਤੇ ਉਹ ਵਾਕਈ ਉਹ ਸਿਰ ਐਡਾ ਵੱਡਾ ਸੀ ਜਪਾਨੀਆਂ ਦਾ ਕਿ ਉਹ ਸੂਟ ਸਾਡਾ ਜਾ ਹੀ ਨਹੀਂ ਸੀ ਸਕਦਾ। ਉਹ ਘਬਰਾ ਗਏ, ਦਰਜੀ ਘਬਰਾ ਗਏ, ਕਹਿੰਦੇ ਵੀ ਜ਼ਿੰਦਗੀ 'ਚ ਕਦੀ ਐਡਾ ਨਹੀਂ ਦੇਖਿਆ ਗਲਾ ਕੁੜੀਆਂ ਦਾ। ਕਈ ਵਾਰੀ ਇੱਦਾਂ ਦੀ ਗੱਲ ਹੋ ਜਾਂਦੀ ਹੈ। ਫਿਰ ਲੰਬਾਈ ਸਲਵਾਰ ਦੀ, ਲੱਤਾਂ ਛੋਟੀਆਂ ਜਪਾਨੀਆਂ ਦੀਆਂ। ਇਸ ਕਰਕੇ ਜਿਹੜਾ ਇਹਨਾਂ ਨੇ ਨੁਕਤਾ ਉਠਾਇਆ ਨਾ ਹਾਇਕੂ ਦਾ, ਕਿ ਹਾਇਕੂ ਲੈ ਲਓ ਉਹਨੂੰ ਕੋਈ ਗੱਲ ਨਹੀਂ, ਉਹਨੂੰ ਥੋੜ੍ਹਾ ਬਹੁਤਾ ਆਪਾਂ ਐਡਜਸਟ ਕਰ ਲਾਂਗੇ, ਲੇਕਿਨ ਜੇ ਆਪਾਂ ਹਾਇਕੂ ਕਹਿਣਾ ਉਹਨੂੰ ਵੀ ਹਾਇਕੂ ਹੈ, ਅਤੇ ਸਾਡੇ ਪੰਜਾਬੀਆਂ ਦੇ ਪਾਠਕਾਂ 'ਤੇ ਅਸੀਂ ਮਾਰਨਾ ਵੀ ਹੈ ਠਾਹ ਠਾਹ ਕਰਕੇ, ਫਿਰ ਘੱਟੋ ਘੱਟ ਕੁਛ ਗੱਲਾਂ ਤਾਂ ਸਾਨੂੰ ਹਾਇਕੂ ਦੀਆਂ ਫੋਲੋ ਕਰਨੀਆਂ ਪੈਣਗੀਆਂ। ਉਹਦੇ 'ਚ ਕਮਾਲ ਦੀ ਗੱਲ ਹੈ ਕਿ ਜਾਪਾਨੀ ਹਾਇਕੂ ਸ਼ਾਇਰੀ ਮੈਂ 10-12 ਸਾਲ ਪਹਿਲਾਂ ਲਿਖੀ ਸੀ। ਇਹਦੇ 'ਚ ਜਿੰਨੀਆਂ ਗੱਲਾਂ ਹੋ ਰਹੀਆਂ ਇੱਥੇ ਸਾਰੀਆਂ ਮੈਂ ਇਹਦੇ 'ਚ ਕਰ ਚੁੱਕਿਆ 12 ਸਾਲ ਪਹਿਲਾਂ।
ਜਿੰਨੀਆਂ ਕਾਨਫਰੰਸ ਗੱਲਾਂ ਹੋ ਗਈਆਂ। ਤੇ ਮੈਨੂੰ ਸਾਥੀ ਸਾਹਿਬ ਕਹਿੰਦੇ ਜੀ, ਕਹਿੰਦੇ ਮੈਂ ਰਾਤ ਨੂੰ ਸੌਂਦਾ ਤੇ ਨਾਲ ਮੇਰੇ ਇੱਕ ਗੁਟਕਾ ਹੁੰਦਾ ਤੇ ਇੱਕ ਕਿਤਾਬ ਹੁੰਦੀ ਹੈ, ਇਹ ਇਸ ਕਿਤਾਬ ਨੂੰ ਪੜ੍ਹ ਕੇ ਕਹਿੰਦੇ ਮੈਂ ਹਾਇਕੂ ਲਿਖ ਦਿੰਦਾ ਰਿਹਾ। ਹੁਣ ਗੱਲ ਇਹ ਹੈ ਵੀ ਸਾਡੀ ਜੇ ਪੰਜਾਬੀਆਂ ਨੂੰ ਹਾਇਕੂ ਦੀ ਲੋੜ ਹੈ ਤਾਂ ਮੈਂ ਉਹਨੂੰ ਬਾਹਰ ਕਿਤਾਬਾਂ ਦੇ ਸਟਾਲ ਲਾਇਆ ਹੋਇਆ, ਮੈਂ ਕਿਹਾ ਵੀ ਮੈਂ ਬੜਾ ਖੁਸ਼ ਗਿਆ ਵੀ ਅੱਜ ਤੇ 50 ਕਾਪੀਆਂ ਵੇਚਤੀਆਂ ਹੋਣੀਆਂ ਨੇ, ਹਾਇਕੂ ਦੀ ਕਾਨਫਰੰਸ ਹੋ ਰਹੀ ਹੈ। ਮੈਂ ਕਿੰਨੀਆਂ ਕਿਤਾਬਾਂ ਵਿਕੀਆਂ? ਕਹਿੰਦਾ ਹਾਲੇ ਤੱਕ ਤਾਂ ਇੱਕ ਨਹੀਂ ਵਿਕੀ ਜੀ। ਕਹਿੰਦਾ ਇਸ ਕਰਕੇ ਹਾਇਕੂ ਦੀ ਮੈਨੂੰ ਨਹੀਂ ਲੱਗਦਾ ਕੋਈ ਸਾਨੂੰ ਐਡੀ ਲੋੜ ਹੈ ਕੋਈ। ਆਪਣੇ ਜਿਹੜੇ ਰੂਪ ਹੈ ਆਪਾਂ ਉਹਨੂੰ ਵਰਤ ਲੈਂਦੇ, ਕਿਉਂ ਆਪਾਂ ਹਾਇਕੂ ਦੇ ਮਗਰ ਪੈ ਗਏ। ਮੈਂ ਇਹਦੇ ਅਨੁਵਾਦ ਕੀਤੇ ਸੀ, ਪਰਮਿੰਦਰਜੀਤ ਸੰਪਾਦਕ ਅੱਖਰ, ਇਹ ਮੈਨੂੰ ਬਾਹਰ ਮਿਲਿਆ, ਕਹਿੰਦਾ ਇਹ ਕੀ ਕਲੇਸ਼ ਪਾਤਾ ਯਾਰ ਤੂੰ, ਕਹਿੰਦਾ ਇਹ ਹਾਇਕੂ ਹਾਇਕੂ ਹੋ ਰਹੀ ਹੈ ਕਹਿੰਦਾ ਅੰਦਰ। ਤੇ ਇਸ ਕਰਕੇ ਕੁਛ ਗੱਲਾਂ ਹੁਣ ਮੈਂ ਸੀਰੀਅਸ ਗੱਲ ਵੱਲ ਆਉਂਦਾ ਕਿ ਹਾਇਕੂ ਦੇ ਕੁਛ ਬੇਸਿਕ ਗੱਲਾਂ ਨੇ ਜਾਪਾਨੀ ਹਾਇਕੂ ਦੀਆਂ। ਪਹਿਲਾਂ ਮੈਂ ਕਰੂੰਗਾ ਜਾਪਾਨ ਸੌਖੀਆਂ ਜਾਂ ਸਿੰਪਲ ਜਿਹੀਆਂ ਕਰਦਾ, ਤੁਹਾਡਾ ਸਿਰ ਨਹੀਂ ਖਾਂਦਾ ਮੈਂ। ਹਾਇਕੂ, ਜਾਪਾਨੀ ਹਾਇਕੂ ਦੀਆਂ ਜਿਹੜੀਆਂ ਜ਼ਰੂਰੀ ਗੱਲਾਂ ਨੇ, ਇੱਕ ਤਾਂ ਇਹ ਕਿ ਜਾਪਾਨੀ ਤਿੰਨ ਹਾਈ ਜਿਹੜੀ ਇਹਨਾਂ ਨੇ ਸਾਥੀ ਸਾਹਿਬ ਨੇ ਗੱਲ ਕਰੀ, ਤਿੰਨ ਲਾਈਨਾਂ 'ਚ ਬਿਲਕੁਲ ਨਹੀਂ ਹੁੰਦਾ। ਉਹਨੂੰ ਉਹ ਇਹ ਵੀ ਗੱਲ ਨਹੀਂ ਕਿ ਉਹ ਇੱਦਾਂ ਹੀ ਲਿਖਦੇ ਉੱਪਰੋਂ ਥੱਲੇ, ਦੋਨੇ ਪਾਸੇ ਲਿਖਿਆ ਜਾ ਸਕਦਾ। ਸਾਡੇ ਵਾਂਗੂ ਖੱਬੇ ਸੱਜੇ ਵੀ ਲਿਖ ਦਿੰਦੇ ਆ, ਉੱਪਰੋਂ ਥੱਲੇ ਵੀ ਲਿਖ ਦਿੰਦੇ ਆ, ਹੁੰਦੀ ਇੱਕ ਲਾਈਨ ਹੀ ਆ ਉਹ। ਲੇਕਿਨ ਉਹ ਇੱਕ ਲਾਈਨ 'ਚ ਤੁਹਾਨੂੰ ਤਿੰਨ ਵਾਰੀ ਉਹ ਉਹਦੇ 'ਚ ਤਿੰਨ ਵਾਰੀ ਮੋੜ ਆਉਂਦਾ, ਤਿੰਨ ਵਾਰੀ ਉਹ ਗੱਲ ਕਹਿੰਦਾ ਉਹ। ਅਤੇ ਕੋਈ ਮੈਂ ਇਸ ਕਿਤਾਬ 'ਚ ਤੁਹਾਨੂੰ ਕੋਈ ਵੀ ਉਦਾਹਰਨ ਦੇ ਦਿੰਦਾ। ਉਹਦੇ 'ਚ ਕਹੇਗਾ ਕਿ ਸੁੱਖ 'ਚ ਵੀ ਦੁੱਖ 'ਚ ਵੀ ਘਾਹ ਉੱਗਦਾ ਰਿਹਾ, ਲਿਖੇਗਾ ਇੱਕੋ ਲਾਈਨ 'ਚ, ਲੇਕਿਨ ਉਹ ਪਤਾ ਲੱਗੇਗਾ ਕਿ ਸੁੱਖ 'ਚ ਵੀ ਫਿਰ ਉਹ ਦੁੱਖ 'ਚ ਵੀ ਅਗਲੀ ਗੱਲ ਸ਼ੁਰੂ ਹੋ ਗਈ ਨਾਲ ਦੀ ਨਾਲ, ਅਤੇ ਤੀਸਰਾ ਹੋ ਗਿਆ ਘਾਹ ਉੱਗਦਾ ਰਿਹਾ। ਉਹਦੇ 'ਚ ਇੱਕ ਗੱਲ ਹੈ ਜਿਹੜੀ ਕਹੀ ਸੀ ਕਿ ਉਹਦੇ 'ਚ ਇੱਕ ਸ਼ਬਦ ਹੈ ਜਾਪਾਨੀਆਂ ਦਾ, ਇਹ ਆਪਣਾ ਉਹਨੂੰ ਕਹਿੰਦੇ ਆ ਉਹ ਕੀਰੇਜੀ। ਕੀਰੇਜੀ ਹੁੰਦਾ ਕਿ ਕਟਿੰਗ ਵਰਡ, ਜਿਹੜਾ ਸਾਥੀ ਸਾਹਿਬ ਗੱਲ ਕਰ ਰਹੇ ਆ। ਉਹਦੇ 'ਚ ਪਹਿਲੇ ਜਿਹੜੇ ਸ਼ਬਦ ਹੈ ਉਹਦੇ 'ਚ ਗੱਲ ਕਰਕੇ ਸੁੱਖ 'ਚ ਵੀ ਦੁੱਖ 'ਚ ਵੀ, ਫਿਰ ਉਹ ਇੱਕਦਮ ਕਟਿੰਗ ਵਰਡ ਦਿੰਦਾ, ਇੱਕਦਮ ਮੋੜਾ ਦਿੰਦਾ ਗੱਲ ਨੂੰ, ਘਾਹ ਉੱਗਦਾ ਰਿਹਾ, ਬਿਲਕੁਲ ਹੋਰ ਗੱਲ ਹੈ ਜਿਹੜੀ ਉਹ। ਉਹਨਾਂ ਨੂੰ ਜਾਪਾਨੀਆਂ ਨੂੰ ਪਤਾ ਕਿ ਇਹ ਕਟਿੰਗ ਵਰਡ ਕਿਹੜਾ ਇਹਦੇ 'ਚ ਮੋੜ ਪਾੜਨ ਵਾਲੀ, ਕਿੱਥੋਂ ਮੋੜ ਪੈਂਦਾ ਇਹਨੂੰ ਹਾਇਕੂ ਨੂੰ। ਇਹ ਇਹਦਾ ਬੇਸਿਕ ਗੱਲ ਹੈ, ਇਹਦੀ ਜਿਹੜੀ ਬਣਤਰ ਬਾਰੇ। ਦੂਸਰਾ ਉਹਦੇ 'ਚ ਇੱਕ ਸ਼ਬਦ ਹੈ ਜਾਪਾਨੀਆਂ ਦਾ ਕੀਗੋ। ਹਾਇਕੂ ਦੇ ਅੰਦਰ ਕੀਗੋ ਜ਼ਰੂਰ ਹੋਣਾ ਚਾਹੀਦਾ। ਕੀਗੋ ਕੀ ਹੁੰਦਾ ਜੀ ਕਿ ਮੌਸਮ ਬਾਰੇ, ਮੌਸਮ ਵੱਲ ਇਸ਼ਾਰਾ ਜ਼ਰੂਰ ਹੋਣਾ ਚਾਹੀਦਾ। ਮਨੁੱਖ ਕੁਦਰਤ 'ਚੋਂ ਜੰਮਿਆ, ਕੁਦਰਤ ਨਾਲ ਇਹਦਾ ਸੰਬੰਧ ਰਹਿਣਾ ਹੀ ਰਹਿਣਾ, ਚਾਹੇ ਇਹਨੂੰ ਅਸੀਂ ਖਰਾਬ ਕਰੀਏ, ਚਾਹੇ ਇਹਨੂੰ ਵਰਤੀਏ, ਚਾਹੇ ਇਹਦੇ ਨਾਲ ਦੋਸਤਾਨਾ ਸੰਬੰਧ ਰੱਖੀਏ, ਚਾਹੇ ਅਸੀਂ ਇਹਨੂੰ ਸੈਲੀਬ੍ਰੇਟ ਕਰੀਏ, ਕੁਦਰਤ ਤੋਂ ਮਨੁੱਖ ਬਾਹਰ ਨਹੀਂ ਜਾ ਸਕਦਾ। ਹਾਇਕੂ ਦਾ ਕੁਦਰਤ ਨਾਲ ਸੰਬੰਧ ਰਹੇਗਾ ਹੀ ਰਹੇਗਾ, ਕੁਦਰਤ ਦਾ ਤੁਹਾਨੂੰ ਜ਼ਿਕਰ ਕਰਨਾ ਹੀ ਪਏਗਾ ਹਾਇਕੂ 'ਚ। ਇਹ ਮੈਂ ਜਾਪਾਨੀ ਹਾਇਕੂ ਦੀ ਗੱਲ ਕਰ ਰਿਹਾ। ਜੇ ਉਹਦੇ 'ਚ ਤੁਸੀਂ ਕੁਦਰਤ ਦਾ ਜ਼ਿਕਰ ਨਹੀਂ ਕੀਤਾ, ਪਤਝੜ ਜਾਂ ਬਸੰਤ ਦਾ ਜਾਂ ਬਹਾਰ ਦਾ ਜਾਂ ਬਰਸਾਤ ਦਾ, ਤਾਂ ਉਹ ਹਾਇਕੂ ਨਹੀਂ ਬਣਦਾ ਉਹ। ਉਹਦੇ ਲਈ ਫਿਰ ਉਹਨਾਂ ਨੇ ਦੂਸਰਾ ਜਿਹੜਾ ਲਿਖਦੇ ਆ ਸਿਨਰਿਓ, ਜਿਹੜਾ ਸਿਰਨੂਰ ਸਾਹਿਬ ਗੱਲ ਕਰ ਰਹੇ ਸੀ, ਕੁਦਰਤ ਦਾ ਸ਼ਬਦ ਨਾ ਵਰਤੋ ਫਿਰ ਉਹ ਹਾਇਕੂ ਨਹੀਂ, ਉਹ ਸਿਨਰਿਓ ਹੈ। ਅਤੇ ਪੰਜਾਬੀ 'ਚ ਹੁਣ ਕਿੰਨੇ ਅਸੀਂ ਹਾਇਕੂ ਲਿਖ ਰਹੇ ਹਾਂ ਉਸ ਪੈਟਰਨ 'ਤੇ, ਉਹ ਆਪਾਂ ਦੇਖ ਸਕਦੇ ਹਾਂ ਇਸ ਸ਼ਬਦ ਨੂੰ। ਚਲੋ ਆਪਾਂ ਮੌਸਮੀ ਸ਼ਬਦ ਹੈ ਜਿਹੜਾ ਕਈ ਵਾਰੀ ਹੁੰਦਾ ਜਿਵੇਂ ਸਿੱਧਾ ਨਹੀਂ ਯੂਜ਼ ਕਰਦੇ ਉਹ, ਉਹਦੇ 'ਚ ਇਸ਼ਾਰਾ ਹੁੰਦਾ ਉਹ ਕਈ ਵਾਰੀ ਕਿ ਵੀ ਕਬਰਾਂ 'ਤੇ ਅਸੀਂ ਖੜ੍ਹੇ ਨਾ, ਪੂਰਾ ਤਾਂ ਮੈਨੂੰ ਯਾਦ ਹੋਊਗਾ, ਇਸ ਤਰ੍ਹਾਂ ਦੀ ਗੱਲ ਹੈ ਵੀ ਕਬਰਾਂ 'ਤੇ ਅਸੀਂ ਖੜ੍ਹੇ, ਨਾਲ ਖੜ੍ਹੇ ਕੁੱਤੇ, ਤੇ ਇੱਕੋ ਸ਼ਰਧਾ ਨਾਲ ਕੁਛ ਇਸ ਤਰ੍ਹਾਂ। ਉਹਦਾ ਮਤਲਬ ਉਹਨੇ ਸ਼ਬਦ ਕੋਈ ਨਹੀਂ ਯੂਜ਼ ਕਰਿਆ ਕਿਹੜਾ ਮੌਸਮ ਹੈ ਇਹਦੇ 'ਚ, ਲੇਕਿਨ ਉਹ ਪਤਾ ਲੱਗਿਆ ਕਿ ਸ਼ਬਦ ਕਬਰਾਂ 'ਤੇ ਜਦੋਂ ਖੜ੍ਹਦੇ ਆ ਜਾਪਾਨੀ ਜਾ ਕੇ, ਉਹ ਗਰਮੀਆਂ ਦਾ ਮੌਸਮ ਹੋ ਜਾਂਦਾ, ਕਲੀਅਰ ਹੈ। ਉਹਦੇ 'ਚ ਇਨਡਾਇਰੈਕਟ ਵੇ ਨਾਲ ਉਹਨੇ ਇਸ਼ਾਰਾ ਕਰਤਾ ਮੌਸਮ ਦਾ। ਇਹ ਤਾਂ ਹੋਈ ਜਾਪਾਨੀ ਹਾਇਕੂ ਦੀ ਗੱਲ। ਅਤੇ ਜਾਪਾਨੀ ਹਾਇਕੂ 'ਚ 17 ਸ਼ਬਦਾਂ ਵਾਲੀ ਗੱਲ ਹੋ ਗਈ। ਉਹ ਇਹਨਾਂ ਨੇ ਗੱਲ ਵਧੀਆ ਕੀਤੀ ਕਿ ਜਾਪਾਨੀ ਨੂੰ ਜੇ ਮੈਂ ਕਹਾਂ ਜੀ ਕਿ ਇਹ ਕੋਈ ਉਹਨੂੰ ਕਹੋ ਕਿ ਤੁਸੀਂ ਕੰਨ, ਤੇ ਉਹਨੂੰ ਕੰਨ ਕੰਨ ਨਹੀਂ ਸੁਣਦਾ, ਉਹਨੂੰ ਜਾਂ ਉਹ ਕਹੇਗਾ ਕਾਨਾ, ਮੈਂ ਕਹਿੰਦਾ ਕਾਨਾ ਨਹੀਂ ਕੰਨ, ਉਹ ਕਹਿੰਦਾ ਕਾਨਾ, ਮੈਂ ਕਹਿੰਦਾ ਕਾਨਾ ਨਹੀਂ ਕੰਨ, ਆ ਖਾਣਾ ਖਾਣਾ, ਉਹ ਇੱਕੋ ਸ਼ਬਦ ਉਹਨਾਂ ਲਈ ਉਹ ਕਹਿ ਨਹੀਂ ਸਕਦੇ ਕੰਨ ਨਹੀਂ। ਉਹਨਾਂ ਦੇ ਸ਼ਬਦਾਂ ਦੀ ਮਜਬੂਰੀ ਹੈ। ਉਹਨਾਂ ਨੇ ਕਿਹਾ ਇੱਕ ਵੋਵਲ ਹੈ ਜਿਹੜਾ ਉਹਦੇ 'ਚ ਯੂਜ਼ ਹੋਏਗਾ ਹੀ ਹੋਏਗਾ, ਆ ਈ ਊ ਏ ਲੱਗੇਗਾ ਹੀ ਲੱਗੇਗਾ ਹਰ ਸ਼ਬਦ ਦਾ। ਉਹ ਜਿਹੜੇ 17 ਉਹਨਾਂ ਦੇ ਬਣਦੇ ਆ ਉਹਨੂੰ ਉਹ ਹਾਇਕੂ 'ਚ ਯੂਜ਼ ਕਰਦੇ ਆ। ਕੋਈ ਇਹ ਜਿਹੜੀ ਉਹਨਾਂ ਦੀ ਬੇਸਿਕ ਜਿਹੜੀ ਹੈ 17 ਖਾਨਾ ਉਹਨਾਂ ਨੇ ਯੂਜ਼ ਕਰਨਾ ਹੀ ਕਰਨਾ, ਨੰਬਰ 1। ਦੂਸਰੀ ਗੱਲ ਕੁਦਰਤ ਦਾ ਜ਼ਿਕਰ ਹੋਏਗਾ। ਤੀਸਰੀ ਗੱਲ, ਹਾਇਕੂ ਕਦੇ ਭੂਤਕਾਲ 'ਚ ਜਾਂ ਭਵਿੱਖ 'ਚ ਨਹੀਂ ਲਿਖਿਆ ਜਾਏਗਾ, ਵਰਤਮਾਨ 'ਚ ਹੋਏਗਾ, ਹੇਅਰ ਐਂਡ ਨਾਓ 'ਚ ਹੋਏਗਾ। ਸਾਹਮਣੇ ਗੱਲ ਤੁਹਾਡੀ ਸਪਸ਼ਟ ਨਜ਼ਰ ਘਟਨਾ ਵਾਪਰੇਗੀ। ਕੋਈ ਵੀ ਹਾਇਕੂ ਤੁਸੀਂ ਇਸ ਕਿਤਾਬ 'ਚੋਂ ਚੱਕ ਲਓ, ਉਹਦੇ 'ਚ ਕੋਈ ਪਾਸਟ ਫਿਊਚਰ ਦਾ ਜ਼ਿਕਰ ਨਹੀਂ ਹੈ, ਉਹ ਉਹਦੇ 'ਚ ਹੋਏਗਾ। ਫੁੱਲਦਾਨ ਕੋਲ ਤਿਤਲੀ ਵੀ ਸੁਣਦੀ ਲੱਗੇ ਕੋਈ ਅਨਹਦ ਨਾਦ। ਉਹ ਤਿਤਲੀ ਉਹਦੇ ਸਾਹਮਣੇ ਆ, ਜੋ ਕੁਛ ਵੀ ਹੋ ਰਿਹਾ ਉਹ ਸਾਹਮਣੇ ਬਿਆਨ ਕਰ ਰਿਹਾ ਉਹਨੂੰ ਉਸ ਤਰ੍ਹਾਂ ਦਾ। ਇਹ ਉਹਦਾ ਜਿਹੜਾ ਚੌਥਾ ਗੁਣ ਹੈ। ਪੰਜਵਾਂ ਗੁਣ ਹੈ ਉਹਦੇ 'ਚ ਕੋਈ ਸਿੰਬੋਲਿਕ ਯੂਜ਼ ਨਹੀਂ ਕਰਿਆ ਜਾਂਦਾ, ਉਹਦੇ 'ਚ ਕੋਈ ਪ੍ਰਤੀਕ ਨਹੀਂ ਯੂਜ਼ ਕਰੇ ਜਾਂਦੇ। ਜਾਪਾਨੀ ਹਾਇਕੂ ਦੀਆਂ ਗੱਲਾਂ ਕਰ ਰਿਹਾ ਮੈਂ। ਛੇਵੀਂ ਗੱਲ ਹੈ ਉਹਦੇ 'ਚ ਉਹ ਕਿ ਆਪਣਾ ਇਹ ਜ਼ਰੂਰੀ ਗੱਲਾਂ ਨੇ। ਦੂਸਰੀ ਗੱਲ, ਜਦੋਂ ਆਪਾਂ ਕਹਿੰਦੇ ਦੂਸਰੀ ਭਾਸ਼ਾ ਜਦੋਂ ਜਾਪਾਨੀ ਜਾਂਦਾ ਉਹਨੇ ਬਦਲਣਾ ਹੀ ਬਦਲਣਾ, ਉਹਨੇ ਸਾਨੂੰ ਸੂਟ ਦਾ ਸਿਰ ਵੱਡਾ ਕਰਨਾ ਹੀ ਪੈਣਾ ਸੀ ਜੇ ਜਾਪਾਨੀਆਂ ਨੂੰ ਪਾਉਣਾ। ਜਾਪਾਨੀ ਸੂਟ ਜੇ ਅਸੀਂ ਆਪਣੀ ਕੁੜੀਆਂ ਨੂੰ ਪਾਉਣਾ ਤਾਂ ਉਹਦਾ ਸੂਟ ਆਪਣੇ ਆਪ ਛੋਟਾ ਹੋ ਹੀ ਜਾਣਾ। ਇਸ ਕਰਕੇ ਜਦੋਂ ਅਸੀਂ ਦੂਸਰੀਆਂ ਭਾਸ਼ਾਵਾਂ 'ਚ ਜਾਂ ਜਿਹੜੀ ਕਹਿੰਦੇ ਇਹਨਾਂ ਨੇ ਆਪਣੇ ਭਾਸ਼ਾ ਵਿਗਿਆਨੀ ਸੀ ਬੋਲ ਰਹੇ ਕਿ ਯੂਨੀਵਰਸਲ ਲੈਂਗੁਏਜ ਹੁੰਦੀ ਹੈ ਇੱਕ, ਉਹ ਜਿਹੜੀ ਹੈ ਉਹਦੇ 'ਚ ਜੇ ਕਿਸੇ ਦੁਨੀਆ 'ਚ ਕਿਸੇ ਚੀਜ਼ ਨੂੰ ਹਾਇਕੂ ਕਹਿ ਕੇ ਲਿਖਿਆ ਜਾ ਰਿਹਾ ਤਾਂ ਉਹਦੇ 'ਚ ਫਿਰ ਕੁਛ ਗੱਲਾਂ ਜਿਹੜੀਆਂ ਦੋ ਤਿੰਨ ਗੱਲਾਂ ਬੜੀਆਂ ਮੁੱਢਲੀਆਂ ਉਹਦੇ 'ਚ ਜ਼ਰੂਰੀ ਹੁੰਦੀਆਂ। ਉਹ ਆਪਾਂ ਪੰਜਾਬੀ 'ਚ ਵੀ ਜੇ ਹਾਇਕੂ ਲਿਖਾਂਗੇ ਤਾਂ ਉਹ ਸਾਨੂੰ ਉਹਨਾਂ ਦਾ ਖਿਆਲ ਰੱਖਣਾ ਹੀ ਪਏਗਾ। ਉਹਦੇ 'ਚ ਪਹਿਲੀ ਗੱਲ ਕਿ ਸੰਖੇਪ ਹੋਵੇ, ਸਿੰਪਲ ਜਿਹੀ ਗੱਲ ਹੈ, ਛੋਟੀ ਸੰਖੇਪ 'ਚ ਗੱਲ ਕਹੀ ਜਾਵੇ, ਬਹੁਤੇ ਵਿਸਥਾਰ 'ਚ ਨਹੀਂ। ਇਹ ਤੁਹਾਨੂੰ ਹੁਣ ਤੱਕ ਸਵੇਰ ਤੋਂ ਸ਼ਾਮ ਤੱਕ ਸਮਝ ਆਈ ਹੋਣੀ ਹੈ ਕਿ ਸੰਖੇਪ ਕਿਹਾ ਜਾਂਦਾ ਹੈ। ਅਤੇ ਦੂਸਰਾ ਉਹਦੇ 'ਚ ਇਹ ਹੈ ਕਿ ਕੁਦਰਤ ਦਾ ਹਵਾਲਾ ਜ਼ਰੂਰ ਜ਼ਰੂਰ ਹੋਵੇ ਜੇ ਤੁਸੀਂ ਉਹਨੂੰ ਹਾਇਕੂ ਕਹਿੰਦੇ। ਇਹ ਸਾਰੀ ਜੇ ਚਾਹੇ ਅੰਗਰੇਜ਼ੀ 'ਚ ਲਿਖੀ ਜਾ ਰਹੀ ਹੈ, ਚਾਹੇ ਕਿਸੇ ਭਾਸ਼ਾ 'ਚ ਲਿਖੀ ਜਾ ਰਹੀ ਹੈ, ਉਹ ਇਸ ਪਹਿਲੂ ਨੂੰ ਨਹੀਂ ਛੱਡਦੇ ਜੇ ਅਸੀਂ ਉਸ ਕਵਿਤਾ ਨੂੰ, ਛੋਟੀ ਕਵਿਤਾ ਨੂੰ ਹਾਇਕੂ ਦਾ ਨਾਮ ਦੇ ਰਹੇ ਹਾਂ। ਅਤੇ ਤੀਸਰੀ ਗੱਲ ਇਹ ਹੈ ਜੀ ਕਿ ਉਹਦੇ 'ਚ ਹੇਅਰ ਐਂਡ ਨਾਓ, ਹੁਣ ਅਤੇ ਇੱਥੇ, ਕੋਈ ਪਾਸ ਨਹੀਂ, ਕੋਈ ਕੱਲ੍ਹ ਦੀ ਗੱਲ ਨਹੀਂ, ਕੋਈ ਪਰਸੋਂ ਦੀ ਗੱਲ ਨਹੀਂ, ਕੋਈ ਬਠਿੰਡਾ ਨਹੀਂ, ਕੋਈ ਰਾਮਪੁਰਾ ਫੂਲ ਨਹੀਂ, ਇੱਥੇ ਜੋ ਹੋ ਰਿਹਾ ਇਸ ਮੂਮੈਂਟ 'ਚ ਹੁਣ ਹੋ ਰਿਹਾ ਅਤੇ ਇੱਥੇ ਹੋ ਰਿਹਾ, ਉਹ ਬਿਲਕੁਲ ਉਸੇ ਤਰ੍ਹਾਂ ਉਹਨੂੰ ਜਿਹਨੂੰ ਹਾਇਕੂ ਮੂਮੈਂਟ ਕਹਿੰਦੇ ਆ, ਉਹ ਉਹਦੇ 'ਚ ਹਾਇਕੂ 'ਚ ਫੜਿਆ ਜਾਣਾ ਚਾਹੀਦਾ। ਹਾਇਕੂ ਮੂਮੈਂਟ ਜਿਹਨੂੰ ਮੈਂ ਵਾਰ-ਵਾਰ ਕਹਿ ਰਿਹਾ, ਹੇਅਰ ਐਂਡ ਨਾਓ ਤੋਂ ਬਾਹਰ ਨਹੀਂ ਜਾਏਗਾ। ਇਹ ਦੁਬਾਰਾ ਉਹੀ ਗੱਲ ਜੋੜਦਾ, ਇਹ ਜ਼ੇਰ ਬੁੱਧਿਜ਼ਮ 'ਚੋਂ ਆਈ ਹੋਈ ਗੱਲ ਹੈ।
ਤੇ ਚੌਥੀ ਗੱਲ ਹੁੰਦੀ ਹੈ, ਹਾਇਕੂ 'ਚ ਕਿਸੇ ਵੀ ਦੁਨੀਆ 'ਚ ਲਿਖਿਆ ਜਾਵੇ, ਜਿਹੜੀ ਆਖਰੀ ਗੱਲ ਮੈਂ ਕਹਿ ਰਿਹਾ ਵੀ ਆਪਾਂ ਪੰਜਾਬੀ 'ਚ ਲਿਖਦੇ ਹਾਂ, ਉਹਦੇ 'ਚ ਇੱਕ ਸੰਵਾਦ, ਉਹਨੂੰ ਜਿੰਨੀ ਵਾਰ ਅਸੀਂ ਪੜ੍ਹਾਂਗੇ, ਇੱਕ ਵਾਰੀ ਪੜ੍ਹਾਂਗੇ ਗੱਲ ਥੋੜ੍ਹੀ ਸਮਝ ਆਏਗੀ, ਦੁਬਾਰਾ ਹੋਰ ਸਾਨੂੰ ਮਹਿਸੂਸ ਹੋਏਗੀ। ਜਿੰਨੀ ਵਾਰੀ ਹਾਇਕੂ ਨੂੰ ਤੁਸੀਂ ਪੜ੍ਹਦੇ ਜਾਓਗੇ ਉਹਦੀ ਗਹਿਰਾਈ ਵੱਧਦੀ ਜਾਏਗੀ। ਹੁਣ ਇਹਦੇ 'ਚ ਇੱਕ ਇਹ ਆਪਣੇ ਬਰਾਂਡੀ ਸਾਹਿਬ ਦਾ ਇੱਕ ਹਾਇਕੂ ਨੋਟ ਕਰਿਆ ਮੈਂ, ਹੋ ਸਕਦਾ ਇਹਨਾਂ ਦੀ ਭਾਸ਼ਾ 'ਚ ਉਹਦਾ ਕੋਈ ਉਸ ਹਾਇਕੂ ਦਾ ਕੋਈ ਅਰਥ ਹੋਵੇ, ਲੇਕਿਨ ਪੰਜਾਬੀ 'ਚ ਜੇ ਮੈਂ ਆਪਣੀ ਮਾਂ ਨੂੰ ਇਹ ਗੱਲ ਕਹਿ ਦਿਆਂ ਕਿ ਹਾਇਕੂ ਹੈ, ਮੇਰੀ ਅਨਪੜ੍ਹ ਮਾਂ ਨਹੀਂ ਮੰਨੂਗੀ, ਉਹ ਮੈਨੂੰ ਕਮਲਾ ਕਹੂਗੀ। ਵੀ ਘਾਹ ਵਾਲੇ ਖੇਤਾਂ 'ਚ ਗਰਮੀ ਵਿੱਚ ਪੈ ਰਿਹਾ ਅਗਸਤ ਦਾ ਮੀਂਹ, ਉਹ ਕਹੂ ਹੋਰ ਕਾਕਾ ਕਦੋਂ ਪਵੇ ਫਿਰ, ਮੀਂਹ ਨਾ ਪਏ ਤੇ ਹੋਰ ਕੀ ਪਏ, ਕੀ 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 ਗੱਲ ਕਰਦਾ ਤੂੰ, ਮੈਨੂੰ ਕੀ ਦੱਸ ਰਿਹਾ ਤੂੰ? ਸਿੱਧੀ ਸਪਾਟ ਬਿਆਨ ਹੈ ਇਹ। ਇਹ ਹਾਇਕੂ ਨਹੀਂ ਬਣਦਾ ਸਾਡੀ ਭਾਸ਼ਾ 'ਚ ਪੰਜਾਬੀ 'ਚ, ਇਹਨਾਂ ਦੀ ਅੰਗਰੇਜ਼ੀ ਭਾਸ਼ਾ 'ਚ ਬਣਦਾ ਹੋਵੇਗਾ, ਸਾਡੀ 'ਚ ਨਹੀਂ ਬਣਦਾ। ਇੱਕ ਆਪਣਾ ਇਹਨਾਂ ਦਾ ਪ੍ਰੋਫੈਸਰ ਦਰਬਾਰਾ ਸਿੰਘ ਹੈ ਤੇ ਬੈਠੇ ਨੇ ਜੀ ਇੱਥੇ, ਸੌਰੀ ਮਾਫ ਕਰ ਦੇਣਾ ਜੀ, ਥੋੜ੍ਹਾ ਡਰ ਵੀ ਲੱਗਦਾ ਪੰਜਾਬੀਆਂ ਤੋਂ ਵੀ, ਫਿਰ ਵੀ ਇਹਨਾਂ ਦਾ ਇੱਕ ਇਸ ਕਿਸਮ ਦਾ ਹਾਇਕੂ ਹੈ। ਚਿਰਾਂ ਬਾਅਦ ਖੋਲ੍ਹਿਆ ਦਰਵਾਜ਼ਾ ਚੀਂ ਚੀਂ ਕਰਦਾ। ਹੁਣ ਮੇਰੀ ਮਾਂ ਕੀ ਕਹੂ, ਹੋਰ ਕੀ ਕਰੇ ਭਾਈ, ਚੀਂ ਚੀਂ ਨਾ ਕਰੇ ਤੇ ਹੋਰ ਕੀ ਕਰੇ। ਇਹ 'ਚ ਕੀ ਕਵਿਤਾ ਤੇ ਕਿੱਥੇ ਇਹਦੇ 'ਚ ਹਾਇਕੂ ਹੈ? ਇਹਨੂੰ ਜਿੰਨੀ ਮਰਜ਼ੀ ਵਾਰੀ ਪੜ੍ਹ ਲਓ ਤੁਸੀਂ, ਇਹਦੇ 'ਚ ਤੁਹਾਨੂੰ ਉਹ ਆਨੰਦ ਨਹੀਂ ਆਏਗਾ, ਵਿਸਮੈ ਕਰੇ ਹੈਰਾਨ ਨਹੀਂ ਹੋਵੋਗੇ ਤੁਸੀਂ ਪੜ੍ਹ ਕੇ, ਜਾਂ ਤੁਹਾਨੂੰ ਹਿੱਟ ਨਹੀਂ ਕਰੇਗਾ ਇਹ। ਮਾਫੀ ਚਾਹੁੰਦਾ ਜੀ, ਗੁੱਸਾ ਨਾ ਕਰਿਓ। ਤੇ ਇਸ ਕਰਕੇ ਇਹ ਕੁਝ ਗੱਲਾਂ ਨੇ ਜੇ ਅਸੀਂ ਪੰਜਾਬੀ 'ਚ ਲਿਖਣੇ ਆ ਹਾਇਕੂ, ਤੇ ਤਿੰਨ ਚਾਰ ਗੱਲਾਂ ਦਾ ਸਾਨੂੰ ਖਿਆਲ ਰੱਖਣਾ ਪਏਗਾ। ਬਹੁਤ ਮਿਹਰਬਾਨੀ, ਧੰਨਵਾਦ।
ਧੰਨਵਾਦ।